ਥਾਰ ਵਾਲੀ ਮਹਿਲਾ ਪੁਲਿਸ ਮੁਲਾਜ਼ਮ ਨੂੰ ਲੈ ਕੇ ਬਠਿੰਡਾ ਦੇ ਕੋਰਟ ਕੰਪਲੈਕਸ ਦੇ ਅੰਦਰ ਹੰਗਾਮਾ। ਪਤੀ ਪਤਨੀ ਆਪਸ ਵਿੱਚ ਉਲਝੇ, ਇੱਕ ਦੂਜੇ ਤੇ ਲਗਾਏ ਨਸ਼ਾ ਵੇਚਣ ਦੇ ਦੋਸ਼। ਅਸੀਂ ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਕੋਰਟ ਕੰਪਲੈਕਸ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਥਾਰ ਵਾਲੀ ਜੋ ਮਹਿਲਾ ਪੁਲਿਸ ਮੁਲਾਜ਼ਮ ਹੈ, ਜਿਸ ਦੇ ਉੱਤੇ ਚਿੱਟੇ ਦਾ ਮੁਕੱਦਮਾ ਦਰਜ ਹੋਇਆ ਹੈ ਤੇ ਇੱਕ ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਉਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨਾ ਸੀ, ਤਾਂ ਇੱਕ ਔਰਤ ਨੇ ਆਪਣੇ ਪਤੀ ਤੇ ਉਸਦੇ ਨਾਲ ਰਹਿਣ ਦੇ ਇਲਜ਼ਾਮ ਲਗਾਏ ਸੀ ਅਤੇ ਉਸ ਨੂੰ ਲੈ ਕੇ ਉਹ ਔਰਤ ਵੀ ਉਸ ਆਪਣਾ ਅਦਾਲਤ ਦੇ ਵਿੱਚ ਪਹੁੰਚੀ ਹੋਈ ਸੀ, ਜਿੱਥੇ ਉਸ ਨੂੰ ਪੇਸ਼ ਕਰਨਾ ਸੀ, ਤੇ ਉਹ ਵਿਅਕਤੀ ਹੈ ਜਿਹੜਾ ਜਿਸ ਨੇ ਆਪਣੇ ਪਤੀ ਦੇ ਇਲਜ਼ਾਮ ਲਗਾਏ ਸੀ, ਉਹ ਵੀ ਉਸ ਅਦਾਲਤ ਦੇ ਵਿੱਚ ਪਹੁੰਚਿਆ, ਜਿਸ ਨੂੰ ਲੈ ਕੇ ਉੱਥੇ ਆਪਸ ਵਿੱਚ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਤੇ ਤੂੰ ਤੂੰ ਮੈਂ ਮੈਂ ਇੱਥੋਂ ਤੱਕ ਵੱਧ ਗਈ ਕਿ ਇੱਕ ਦੂਜੇ ਦੇ ਨਾਲ ਇਹ ਆਪਸ ਵਿੱਚ ਹੱਥੋਂ ਪਾਈ ਤੱਕ ਹੋ ਗਏ ਤੇ ਇੱਕ ਦੂਜੇ ਤੇ ਨਸ਼ਾ ਵੇਚਣ ਦੇ ਜਿਹੜੇ ਨੇ ਇਹਨਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ, ਹੋਰ ਵੀ ਗੰਭੀਰ ਦੋਸ਼ ਲਗਾਏ ਗਏ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ ਤੇ ਕੀ ਕਹਿੰਦੇ ਨੇ ਇਹ ਦੋਨੇ ਪਤੀ ਪਤਨੀ।
ਦੋ ਹਜ਼ਾਰ ਬਾਈ ਦੀ ਰੌਲਾ ਪਾਉਂਦੀ ਸੀਗੀ, ਇਹ ਨਸ਼ਾ ਵੇਚਦੀ ਹੈ, ਇਹ ਦੋਨੋਂ ਨਸ਼ਾ ਵੇਚਦੇ ਆ। ਕਿਸੇ ਨੇ ਨਹੀਂ ਸੁਣੀ ਮੇਰੀ। ਕਿਉਂ ਨਹੀਂ ਸੁਣੀ? ਪੁਲਿਸ ਵਾਲੀ ਸੀ ਕੀਤਾ ਪੁਲਿਸ ਵਾਲਾ ਆ ਕੁੱਤਾ ਬਾਹਰ ਫਿਰਦਾ। ਇਹ ਕਹਿੰਦੇ ਨੇ ਸਾਡਾ ਨਸ਼ਾ ਸੀਗਾ, ਚੂਹੇ ਵਾਲੀ ਨਸ਼ਾ ਕਰਦੇ। ਇੱਥੇ ਕੀ ਕਰਦਾ? ਵਰਨਾ ਗੱਡੀ, ਦੋ ਕਰੋੜ ਦੀ ਕੋਠੀ ਵਿਰਾਟ ਗ੍ਰਿਜ, ਦੋ ਆਈਫੋਨ ਬਰਾਮਦ ਹੋਏ ਮੌਕੇ ਤੇ। ਕਿੱਥੋਂ ਆਇਆ ਇੱਕ ਕਾਂਸਟੇਬਲ ਕੋਲ ਇੰਨਾ ਪੈਸਾ? ਸੁੱਤੀ ਹੋਈ ਸੀ ਸਰਕਾਰ ਜਾਂ ਸੁੱਤਾ ਹੋਇਆ ਸੀ ਮੁਲਾਜ਼ਮ? ਦੋ ਹਜ਼ਾਰ ਬਾਈ ਦਾ ਨਾਲ ਰਹੀ ਜਾਂਦਾ ਬਲਵਿੰਦਰ ਸਿੰਘ ਹੈ। ਕਿੰਨਾ ਮੈਂ ਕਰਪਾਈ ਆ। ਕਹਿੰਦੇ ਕੀ ਸਬੂਤ ਹੈ? ਤੁਹਾਡੇ ਨਾਲ ਰਹਿੰਦਾ, ਉਹਦੇ ਨਾਲ ਰਹਿੰਦਾ, ਕੀ ਸਬੂਤ ਹੈ? ਆ ਸ਼ਰੇਆਮ ਸਬੂਤ ਹੀ ਹੈ। ਕੋਰਟ ਦੇ ਵਿੱਚ ਕੀ ਕਰਨ ਆਇਆ ਸੀ? ਲੈਣਾ ਦੇਣਾ। ਉਹ ਚਿੱਟਾ ਲੈ ਕੇ ਆਂਦੀ ਸੀਗੀ, ਉਹਦੇ ਕੋਲ ਥਾਰ ਗੱਡੀ ਤੇ ਸਪੀਕਰ ਲੱਗੇ ਸੀ। ਉਹ ਚਿੱਟਾ ਲੈ ਕੇ ਆਂਦੀ ਸੀ, ਨਾਕਾ ਨੂੰ ਟੱਪਦੀ ਸੀ ਕਿਉਂਕਿ ਉਹ ਪੁਲਿਸ ਵਾਲੀ ਸੀਗੀ। ਬਲਵਿੰਦਰ ਸਿੰਘ ਕੁੜੀਆਂ ਦੇ ਵਿੱਚ ਵੇਚਦਾ ਸੀਗਾ, ਸਰਸੇ ਵੇਚਦਾ ਸੀ, ਉੱਚਾ ਮੰਡੀ ਵੇਚਦਾ ਸੀ। ਇੱਕ ਇੱਕ ਗੱਲ ਦੀ ਸਬੂਤ ਹੈ ਮੇਰੇ ਕੋਲ, ਪਰ ਪ੍ਰਸ਼ਾਸਨ ਨੇ ਸੁਣੀ ਨਹੀਂ ਮੇਰੀ। ਕਿਉਂ ਨਹੀਂ ਸੁਣੀਗੀ? ਵੱਡੇ ਅਧਿਕਾਰੀਆਂ ਨਾਲ ਲਿੰਕ ਸੀਗੇ, ਉਹਦੇ ਪਰਦੇ ਮੈਂ ਫਾਸ਼ ਕਰ ਰਹੀ ਹਾਂ। ਮੈਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕਾਹਦੇ ਵਾਸਤੇ? ਤੁਹਾਡੀ ਪਬਲਿਕ ਦੇ ਸਾਹਮਣੇ ਮੇਰੇ ਥੱਪੜ ਮਾਰਿਆ ਬਲਵਿੰਦਰ ਸਿੰਘ ਨੇ। ਕਹਿੰਦੇ ਉਹਨੂੰ ਅਰੈਸਟ ਕਰ ਲਿਆ, ਉਹਨੂੰ ਅਰੈਸਟ ਕਰ ਲਿਆ। ਕਿੱਥੇ ਉਹਨੂੰ ਅਰੈਸਟ ਕੀਤਾਗਾ? ਆਹ ਫਿਰਦਾ, ਕੀ ਲੈਣ ਆਇਆ? ਮੈਨੂੰ ਅੱਜ ਪਬਲਿਕ ਦੇ ਸਾਹਮਣੇ ਥੱਪੜੋ ਥੱਪੜੀ ਕਰੀ ਜਾਂਦਾ, ਕੱਲ ਨੂੰ ਮੇਰੇ ਨਾਲ ਕੁਝ ਵੀ ਕਰ ਸਕਦਾ। ਜ਼ਿੰਮੇਵਾਰੀ ਚੱਕੂਗੀ ਸਰਕਾਰ? ਚੱਕਦੀ ਆ ਜ਼ਿੰਮੇਵਾਰੀ ਸਰਕਾਰ? ਮੈਂ ਅਧਿਕਾਰੀਆਂ ਦੇ ਨਾਮ ਲੈਂਦੀ ਆ।
ਆਈਪੀਐਸ ਰੈਂਕ ਦੇ ਬੰਦਿਆਂ ਦੀ ਸਪੋਰਟ ਕਰਦੇ ਨੇ, ਮੈਂ ਉਹਨਾਂ ਤੇ ਕਰ ਲੈਂਦੀ ਆ। ਮੇਰੇ ਬੱਚਿਆਂ ਦੀ ਸੁਰੱਖਿਆ ਤਾਂ ਮੇਰੀ ਸੁਰੱਖਿਆ ਤੇ ਕੌਣ ਜ਼ਿੰਮੇਵਾਰ ਹੈ? ਮੈਨੂੰ ਕੁਝ ਵੀ ਹੋ ਗਿਆ, ਮੈਂ ਮੇਰੇ ਬੱਚਿਆਂ ਸਮੇਤ, ਦੋਵੇਂ ਕੁੜੀਆਂ ਸਮੇਤ ਬੱਸ ਸਟੈਂਡ ਦੇ ਕੋਲ ਭੁੱਖ ਹੜਤਾਲ ਤੇ ਬਹੂੰਗੀ। ਕੁਛ ਮਰਜ਼ੀ ਹੋ ਜੇ, ਚਾਹੇ ਮੈਨੂੰ ਅੰਦਰ ਕਰ ਦੋ, ਚਾਹੇ ਮੈਨੂੰ ਕੁਛ ਮਰਜ਼ੀ ਕਰ ਦੋ, ਮੈਂ ਇਸ ਜਨਾਨੀ ਦੇ ਪਰਦੇ ਫਾਸ਼ ਕਰੂੰਗੀ। ਜਿਹੜੇ ਜਿਹੜੇ ਅਧਿਕਾਰੀਆਂ ਨੇ ਇਹਦੀ ਸਪੋਰਟ ਕੀਤੀ, ਮੈਂ ਉਹਨਾਂ ਦੇ ਪਰਦੇ ਫਾਸ਼ ਕਰੂੰਗੀ।
ਕੱਚੀਆਂ ਗੱਲਾਂ ਨਾ ਸੁਣੋ ਵੀਰ ਜੀ। ਇਸ ਲੇਡੀ ਦੇ ਸਰਸੇ ਕੋਰਟ ਦੇ ਵਿੱਚ ਪੱਚੀ ਮੁਕੱਦਮੇ ਚੱਲ ਰਿਹਾ। ਐਸਐਚਓ ਸਦਰ ਥਾਣਾ ਸੰਦੀਪ ਸਿੰਘ ਹੈ। ਤੁਸੀਂ ਜਾ ਕੇ, ਮੇਰੇ ਕੋਲ ਨੰਬਰ ਹੈ, ਮੈਂ ਤੁਹਾਨੂੰ ਨੰਬਰ ਦਿੰਨਾ, ਤੁਸੀਂ ਉੱਥੇ ਪਤਾ ਕਰਾਓ ਵੀ ਇਸ ਦਾ ਬੈਕਗ੍ਰਾਉਂਡ ਕੀ ਹੈ। ਇੱਕ ਬ- ਬਤੌਰ ਮੈਨੇਜਰ ਤੇ ਕੰਮ ਕਰ ਰਹੀ ਹੈ ਔਰ ਉਹਦੀ ਮੈਂ ਤੁਹਾਨੂੰ ਰਿਕਾਰਡਿੰਗ ਸੁਣਾ ਦੂੰਗਾ। ਮੇਰੇ ਕੋਲੋਂ ਮਾਫੀਆਂ ਮੰਗ ਰਹੀ ਹੈ ਜਦੋਂ ਪਰਚਾ ਹੋਣ ਤੋਂ ਬਾਅਦ, ਕਹਿੰਦੀ ਵੀਰ ਜੀ, ਇਹ ਬਿਲਕੁਲ ਬਲੈਕਮੇਲਰ ਲੇਡੀਜ਼ ਹੈ, ਮੈਨੂੰ ਪਹਿਲਾਂ ਨਹੀਂ ਸੀ ਪਤਾ। ਤੁਸੀਂ ਜਿੱਥੇ ਕਹੋਗੇ ਮੈਂ ਕੋਰਟ ਦੇ ਵਿੱਚ ਅ, ਇਹਦੇ ਖਿਲਾਫ ਬਿਲਕੁਲ ਰਿਟਨ 'ਚ। ਔਰ ਕਹਿੰਦੀ ਇਹਦੇ ਕੋਲ ਹਰ ਇੱਕ ਬੰਦੇ ਦੀ ਬਲੂ ਆਡੀਓ ਵੀਡੀਓ, ਉਸ ਤੋਂ ਬਾਅਦ ਇਹ ਬਲੈਕਮੇਲ ਕਰਦੀ ਹੈ। ਇਹਦੇ ਤੁਸੀਂ ਸਰਸੇ ਕੋਰਟ 'ਚ ਜਾ ਕੇ ਪਤਾ ਕਰੋ, ਸਕੇ ਫਾਦਰ ਦੇ ਉੱਪਰ ਤਿੰਨ ਸੌ ਛਿਹੱਤਰ ਦਾ ਮੁਕੱਦਮਾ। ਇਹਦੇ ਤਿੰਨ ਪਿਤਾ ਨੇ, ਤਿੰਨਾਂ ਤੇ ਅਲੱਗ-ਅਲੱਗ ਬੰਦਿਆਂ ਤੇ ਤਿੰਨ ਸੌ ਛਿਹੱਤਰ ਦੇ ਮੁਕੱਦਮੇ, ਪੰਦਰਾਂ ਬੰਦਿਆਂ ਤੇ ਹੁਣ ਇਹਨਾਂ ਨੇ ਤਿੰਨ ਮਾਵਾਂ ਧੀਆਂ ਵੱਲੋਂ ਤਿੰਨ ਸੌ ਛਿਹੱਤਰ ਦਾ ਮੁਕੱਦਮਾ ਹੈ। ਤਿੰਨ ਮੈਰਿਜ ਇਹਦੀ ਮਦਰ ਦੇ ਹੋਏ ਆ ਔਰ ਤਿੰਨ ਮੈਰਿਜ ਹੀ ਇਹਦੇ ਹੋਏ ਆ। ਇਹ ਅੱਗੇ ਨਹੀਂ ਦੱਸਦੀਆਂ ਸਾਡਾ ਬੈਕਗ੍ਰਾਉਂਡ ਕੀ ਹੈ ਤੇ ਕਿੱਥੇ ਆ।
ਅੱਜ ਵਾਲੀ ਘਟਨਾ ਬਾਰੇ ਦੱਸੋ ਅੱਜ।
ਅੱਜ ਜੀ ਮੈਂ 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 ਦੱਸਦਾ ਜੀ, ਅੱਜ ਮੈਂ ਡੈਫੇਮੇਸ਼ਨ ਦਾ ਪਰਚਾ ਕਰਨ ਆਇਆ ਸੀਗਾ ਕੋਰਟ ਦੇ ਵਿੱਚ।
ਅੱਜ ਜਿਹੜੀ ਤੁਸੀਂ ਕੁੱਟਮਾਰ ਕੀਤੀ ਹੈ, ਕਹਿ ਰਹੇ ਹੋ?
ਮੇਰੇ ਵਕੀਲ ਸਾਹਿਬ ਨੇ, ਉਹਨਾਂ ਨੂੰ ਮੈਂ ਨਾਲ ਲੈ ਕੇ ਕੋਰਟ ਦੇ ਵਿੱਚ ਜਾ ਰਿਹਾ ਸੀ, ਜਿੱਥੇ ਕਿ ਇਹ ਲੇਡੀਜ਼ ਪਹਿਲਾਂ ਤਿਆਰੀ 'ਚ ਬੈਠੀ ਸੀਗੀ। ਕੱਲ ਸੋਸ਼ਲ ਮੀਡੀਆ ਅਕਾਊਂਟ ਤੇ ਇਹਨੇ ਬਹੁਤ ਜ਼ਿਆਦਾ ਬਕਵਾਸ ਕੀਤੀ, ਹਰ ਇੱਕ ਅਫਸਰ ਦਾ ਨਾਂ ਲਿਆ, ਆਈਜੀ, ਡੀਆਈਜੀ, ਐਸਐਸਪੀ, ਕਹਿੰਦੀ ਜਿਨ੍ਹਾਂ ਦੀਆਂ ਮੇਰੇ ਕੋਲ ਬਲੂ ਫਿਲਮ ਹੈ, ਮੈਂ ਇਹਨਾਂ ਨੂੰ ਚਿੱਟਾ ਨੰਗਾ ਕਰ ਦੂੰਗੀ। ਜਿੰਦੇ ਕਿ ਅ, ਅਮਨਦੀਪ ਕੌਰ ਬਾਰੇ ਖਾਸ ਕਰਕੇ ਵੀ ਇਹਨਾਂ ਦੇ ਉੱਚ ਅਧਿਕਾਰੀਆਂ ਨਾਲ ਗਲਤ ਰਿਲੇਸ਼ਨ ਨੇ, ਜਦ ਕਿ ਇਹ ਲੇਡੀਜ਼ ਨੇ ਚਿੱਟੇ ਦੇ ਵਿੱਚ ਇਹਦੀ ਇਨਵੋਲਵਮੈਂਟ ਹੈ। ਇਸ ਲੇਡੀਜ਼ ਨੇ ਸਾਰਾ ਕਰਿਆ ਕਰਾਇਆ ਜਿਹੜਾ ਸ਼ੜਯੰਤਰ ਹੈ, ਠੀਕ ਹੈ ਜੀ, ਪ੍ਰਸ਼ਾਸਨ ਦੇ ਬੰਦਿਆਂ ਨਾਲ, ਆਪਦੇ ਪ੍ਰਾਈਵੇਟ ਦੇ ਬੰਦਿਆਂ ਨਾਲ ਬਣਾ ਕੇ ਜਿੰਨੀ ਕਹਾਣੀ ਰਚੀ ਗਈ ਹੈ, ਬਿਲਕੁਲ ਫੇਕ ਹੈ, ਜਿਹਦੇ ਪ੍ਰੂਫ ਮੈਂ ਰਿਟਨ ਦੇ ਵਿੱਚ, ਆਡੀਓ, ਵੀਡੀਓ ਜੋ ਇੱਕ ਪੈਨ ਡਰਾਈਵ 'ਚ ਆ, ਮੈਂ ਉਹ ਕੋਰਟ ਦੇ ਵਿੱਚ ਪੇਸ਼ ਕਰਨ ਆਇਆ ਸੀਗਾ, ਜਿੱਥੇ ਲੇਡੀਜ਼ ਬਿਲਕੁਲ ਪਹਿਲਾਂ ਤਿਆਰ ਬੈਠੀ ਸੀਗੀ, ਮੇਰੇ ਨਾਲ ਹੱਥੋਂ ਪਾਈ ਕੀਤੀ ਹੈ। ਮੈਂ ਪ੍ਰਸ਼ਾਸਨ ਨੂੰ ਮੰਗ ਕਰਨੀ ਚਾਹਣਾ।
ਜਿਹੜਾ ਪਰਚਾ ਦਰਜ ਕੀਤਾ ਅਮਨਦੀਪ, ਉਹਨੂੰ ਕਿਵੇਂ ਦੇਖਦੇ ਹੋ?
ਉਹ ਉਹਦੇ ਬਾਰੇ ਉਹੀ ਦੇਣਗੇ ਜਾਣਕਾਰੀ, ਠੀਕ ਹੈ ਜੀ। ਜਿਹੜੇ ਪੁਖਤਾ ਪ੍ਰੂਫ ਹੈ, ਮੈਂ ਦੱਸਦਾ ਜੀ, ਇਹ ਲੇਡੀਜ਼ ਇਹ ਲੇਡੀਜ਼ ਦੇ ਅਗੇਂਸਟ ਅੱਜ ਡੈਫੇਮੇਸ਼ਨ ਦਾ ਪਰਚਾ ਪਾਉਣ ਆਇਆ ਸੀਗਾ ਮੈਂ।
ਅੱਛਾ, ਨਹੀਂ ਤੁਸੀਂ ਇਹ ਗੱਲ ਕਹਿ ਰਹੇ ਹੋ ਨਾ। ਅੱਛਾ।
ਉਸ ਦਰਮਿਆਨ ਇਹ ਲੇਡੀਜ਼ ਆਪਣੇ ਆਪ 'ਚ ਇਹਦੇ ਮੇਰੇ ਵੱਲੋਂ ਪਹਿਲਾਂ ਦੇ ਤੇ ਦੋ ਪਰਚੇ ਹੋ ਚੁੱਕੇ ਆ ਜੀ।
ਠੀਕ ਹੈ।
ਠੀਕ ਹੈ, ਮੇਰੇ ਘਰ ਤੇ ਕਬਜ਼ਾ ਕਰਿਆ, ਮੈਂ ਦੱਸਦਾ, ਇੰਸਪੈਕਟਰ ਜੱਸੀ ਦੇ ਨਾਲ ਉਹਦੀ ਹੈਲਪ ਨਾਲ ਮੇਰੇ ਘਰ ਤੇ ਕਬਜ਼ਾ ਕਰਿਆ ਗਿਆ, ਪ੍ਰਸ਼ਾਸਨ ਦੀ ਹੈਲਪ ਨਾਲ, ਡੀਐਸਪੀ ਸਿਟੀ ਵਨ ਹਰਬੰਸ ਸਿੰਘ ਨਾਲ, ਉਹਨਾਂ ਦੇ ਸਰ ਪੇਸ਼ ਹੋ ਕੇ ਮੈਂ ਆਪਦੇ ਪ੍ਰੂਫ ਦੇ ਕੇ ਪ੍ਰਾਪਰਟੀ ਦੇ ਐਵੀਡੈਂਸ ਦੇ ਕੇ ਇਹ ਲੇਡੀਜ਼ ਦੇ ਖਿਲਾਫ ਮੁਕੱਦਮਾ ਦਰਜ ਕਰਵਾਇਆ ਗਿਆ, ਮੈਨੂੰ ਮੇਰਾ ਘਰ ਮਿਲਿਆ।
ਉਹ ਤੁਹਾਨੂੰ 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 ਆਪਣਾ ਬੰਦਾ ਹੀ ਦੱਸਦੀ ਹੈ।
ਹੁਣ ਇਹ ਲੇਡੀਜ਼ ਮੇਰੇ ਕੋਲੋਂ ਵੀਹ ਲੱਖ ਦੀ ਡਿਮਾਂਡ ਕਰ ਰਹੀ ਹੈ।
ਅੱਛਾ।
ਠੀਕ ਹੈ ਜੀ। ਇਹਨੇ ਪੱਚੀ ਬੰਦੇ ਮੈਂ ਬੰਦਿਆਂ ਤੋਂ ਪਹਿਲਾਂ ਬਲੈਕਮੇਲ ਕਰਕੇ, ਅੱਜ ਤੱਕ ਮੈਂ ਮੀਡੀਆ ਦੇ ਸਾਹਮਣੇ ਨਹੀਂ ਆਇਆ, ਪੱਚੀ ਬੰਦਿਆਂ ਤੋਂ ਕਿਸੇ ਤੋਂ ਪੱਚੀ ਲੱਖ, ਵੀਹ ਲੱਖ, ਜਿੰਦੀ ਕਿ ਰਿਟਨ ਮੇਰੇ ਕੋਲ ਸਾਰੇ ਪ੍ਰੂਫ ਪਏ ਹੋਏ ਆ। ਇੱਕ ਐਡੀ ਫਾਈਲ ਹੈ ਜੀ ਮੇਰੇ ਕੋਲ। ਕਿਸੇ ਬੰਦੇ ਨੂੰ ਕਿਸੇ ਬੰਦੇ ਨੂੰ ਕੋਈ ਪ੍ਰੂਫ ਚਾਹੀਦਾ ਹੈ?
ਤੁਹਾਡਾ ਇੱਕ ਤੁਹਾਡਾ ਡਿਵੋਰਸ ਹੋ ਚੁੱਕਿਆ ਹੈ?
ਵੀਰ ਜੀ, ਮੇਰੀ ਮੈਰਿਜ ਹੋਊਗੀ, ਡਿਵੋਰਸ ਹੋਊਗਾ, ਉਹ ਮੇਰੇ ਵਕੀਲ ਸਾਹਿਬ, ਠੀਕ ਹੈ ਜੀ। ਮੈਂ ਆਪਦਾ ਇੱਕ ਇੱਕ ਪ੍ਰੂਫ ਤੁਹਾਨੂੰ, ਤੁਸੀਂ ਆ ਜਾਓ, ਮੈਂ ਦੇ ਦੂੰਗਾ ਜੀ।
ਇੱਕ ਤੁਹਾਡੀ ਜਿਹੜੀ ਜਿਹੜਾ ਪਰਚਾ ਹੋਇਆ ਮਨਦੀਪ ਤੇ, ਉਹਦੇ 'ਚ ਤੁਹਾਡੀ ਇਨਵੋਲਵਮੈਂਟ ਇਹ ਕਹਿ ਰਹੀ ਆ।
ਮੇਰੀ ਮੇਰੀ ਕਿੱਥੇ ਇਨਵੋਲਵਮੈਂਟ ਹੈ ਜੀ ਪਰਚੇ 'ਚ?
ਨਹੀਂ, ਇਹ ਕਹਿ ਰਹੇ
ਮੇਰਾ ਨਾਂ, ਇਹ ਤਾਂ ਬਹੁਤ ਕੁਝ ਕਹਿ ਰਹੇ ਜੀ। ਇਹਦਾ ਐਸਐਸਪੀ ਨੂੰ ਕਹਿ ਰਹੇ ਉਹਦੀ ਮੇਰੇ ਕੋਲ ਉਹਦੀ ਅਹ, ਜਿਹੜੇ ਨੰਗਿਆਂ ਦੀਆਂ ਤਸਵੀਰਾਂ ਨੇ, ਆਈਜੀ ਦੀਆਂ ਨੇ, ਠੀਕ ਹੈ ਜੀ। ਫਿਰ ਇਹ ਕਿੱਧਰ ਗਿਆ ਪ੍ਰਸ਼ਾਸਨ? ਇਸ ਲੇਡੀਜ਼ ਦੀ ਐਡੀ ਲਗਾਮ ਖੋਲ ਰੱਖੀ ਹੈ। ਇਸ ਲੇਡੀਜ਼ ਨੇ ਤਿੰਨ ਦਫਾ ਫਰਨੈਲ ਪੀ ਕੇ, ਜਦ ਕਿ ਇਹਨੂੰ ਪਤਾ ਹੈ ਵੀ ਫਰਨੈਲ ਨਾਲ ਬੰਦਾ ਨਹੀਂ ਮਰਦਾ, ਇਸ ਲੇਡੀਜ਼ ਨੇ ਇੱਥੇ ਡਰਾਮਾ ਖੇਡਿਆ ਅੱਜ ਤੋਂ ਸਾਲ ਪਹਿਲਾਂ, ਦੋ ਸਾਲ ਪਹਿਲਾਂ, ਠੀਕ ਹੈ ਜੀ। ਚਾਰ ਸੌ ਅਠਾਨਵੇਂ ਦਾ ਪਰਚਾ ਦਰਜ ਕਰਾਇਆ ਗਿਆ, ਵੀਹ ਲੱਖ ਦੀ ਮੇਰੇ ਤੋਂ ਡਿਮਾਂਡ ਕਰੀ ਗਈ। ਮੈਂ ਆਪਦਾ ਕੋਰਟ ਕੇਸ ਲੜ ਰਿਹਾ ਜੀ। ਇਹਦਾ ਕੇਸ ਇੱਕ ਤਰਫਾ ਹੋ ਗਿਆ, ਇਹ ਇੱਥੇ ਆ ਨਹੀਂ ਰਹੀ, ਮੇਰੇ ਵੱਲੋਂ ਚੋਰੀ ਦਾ ਪਰਚਾ ਦਰਜ ਹੋ ਗਿਆ। ਇਸ ਲੇਡੀਜ਼ ਨੇ ਤੁਹਾਡੇ ਮਾਧਿਅਮ ਰਾਹੀਂ ਬਲੈਕਮੇਲ ਕਰਦੀ ਹੈ, ਫਿਰ ਜਦੋਂ ਪੈਸੇ ਲੈਂਦੇ ਆ ਉਦੋਂ ਮੀਡੀਆ 'ਚ ਨਹੀਂ ਦੱਸਦੇ।
ਨਹੀਂ, ਅਸੀਂ ਤਾਂ ਤੁਹਾਡਾ ਪੱਖ ਵੀ ਲੈਂਦੇ ਆ।
ਮੈਂ ਦੱਸਦਾ ਜੀ, ਆ ਮੈਂ ਤਿੰਨ ਸਾਲਾਂ 'ਚ ਪਹਿਲੀ ਵਾਰ ਆਇਆ। ਜਦੋਂ ਪੈਸੇ ਲੈਂਦੇ ਆ ਉਦੋਂ ਤੁਹਾਨੂੰ ਦੱਸਦੇ ਆ ਵੀ ਫਲਾਣੇ ਬੰਦੇ ਨੂੰ ਅਸੀਂ, ਮੈਂ ਦੱਸਦਾ ਮੈਂ ਦੱਸਦਾ ਤੁਸੀਂ ਪੱਖ ਲਿਆ ਸੀ ਪਰ ਪੂਰਾ ਨਹੀਂ ਸੀ ਲਿਆ ਵੀਰ ਜੀ।
ਨਹੀਂ, ਪਹਿਲਾਂ ਵੀ ਤੁਹਾਡਾ ਪਹਿਲਾਂ ਵੀ ਤੁਹਾਡਾ ਪੱਖ ਲਿਆ ਸੀ।
ਮੈਂ ਰਿਕਵੈਸਟ ਵੀ ਕਰੀ ਸੀ ਵੀ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਦੱਸਣਾ ਚਾਹਣਾ, ਅਵੇਅਰ ਕਰਨਾ ਚਾਹਣਾ, ਕਿਸੇ ਬੰਦੇ ਨੂੰ ਜੇ ਕੋਈ ਵੀ ਇਹਦਾ ਪ੍ਰੂਫ ਚਾਹੀਦਾ, ਸਕੇ ਫਾਦਰ ਦੇ ਉੱਪਰ, ਤਾਏ ਚਾਚੇ ਉੱਪਰ ਤਿੰਨ ਸੌ ਛਿਹੱਤਰ ਦੇ ਮੁਕੱਦਮੇ ਵੀਰ ਜੀ, ਇੱਕ ਕਰੋੜ ਦੀ ਡਿਮਾਂਡ ਕਰ ਰੱਖੀ ਹੈ, ਜੋ ਕਿ ਉਹ ਬੇਘਰ ਹੋ ਚੁੱਕੇ ਆ। ਜੇ ਕਿਸੇ ਨੂੰ ਵੀ ਇਹਦੇ ਪ੍ਰੂਫ।